ਵੀਰ ਖੈਰ ਸੰਘ ਤੋਂ ਮਨੀਸ਼ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਮਨੀਸ਼ ਜੀ। ਸੁਰਿੰਦਰ ਜੀ, ਸੰਸਾਰੀ ਲਾਲ, ਸੁਵਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮੇਰੇ ਵੀਰ ਖੈਰ ਸੰਘ ਤੋਂ ਮਨੀਸ਼ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਮਨੀਸ਼ ਜੀ। ਸੁਰਿੰਦਰ ਜੀ, ਸੰਸਾਰੀ ਲਾਲ, ਸੁਵਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
ਵੀਰ ਜੀ, ਸਾਈਡ ਤੇ ਹੋ ਮਾੜਾ ਜਿਹਾ। ਉਹ ਇਹਨਾਂ ਦਾ ਕੰਮ ਹੀ ਹੈ ਯਾਰ, ਇਹਦੇ ਪੰਜਾਹ ਪਰਚੇ ਇਹਦੇ ਦੇ।
ਐਲਾਨ ਵਾਲੇ ਮੇਰੇ ਵੀਰ।
ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਰਨ ਮੰਗਲਾ।
ਇਹ ਜਿਹੜਾ ਤੁਸੀਂ ਵਿਰੋਧ ਕੀਤਾ ਹੈ, ਕਿਉਂ ਕੀਤਾ ਹੈ ਜੀ?
ਇਹ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਇਲੈਕਸ਼ਨਾਂ ਹੋਈਆਂ ਸੀਗੀਆਂ, ਉਦੋਂ ਇਲੈਕਸ਼ਨਾਂ ਵਿੱਚ ਅ, ਅਕਾਲੀ ਦਲ ਦਾ ਕੈਂਡੀਡੇਟ ਇਲੈਕਸ਼ਨ ਲੜਿਆ ਸੀਗਾ ਸੁਰਿੰਦਰਪਾਲ ਸੀਬੀਆ। ਉਹਦੇ ਲਈ ਸੰਜੀਵ ਸ਼ੋਰੀ ਤੇ ਰਿੰਪੀ ਵਰਮਾ ਮੇਰੇ ਕੋਲੋਂ ਲੱਡੂ ਲੈਣ ਆਏ ਸੀਗੇ। ਮੈਂ ਕਿਹਾ ਵੀ ਮੈਂ ਸੀਬੀਆ ਨੂੰ ਜਾਣਦਾ ਨਹੀਂ, ਜ਼ਿੰਮੇਵਾਰੀ ਕੌਣ ਆ ਪੈਸਿਆਂ ਦੀ? ਇਹਨਾਂ ਨੇ ਫਿਰ ਮੈਨੂੰ ਕਿਹਾ ਕਿ ਵੀ ਜ਼ਿੰਮੇਵਾਰੀ ਸਾਡੀ ਹੈ ਤੇ ਸਾਨੂੰ ਰਜਿੰਦਰ ਗੁਪਤੇ ਟਾਈਲ ਫੈਕਟਰੀ ਵਾਲੇ ਨੇ ਕਿਹਾ ਕਿ ਜੋ ਸਮਾਨ ਤੁਸੀਂ ਲਾਓਗੇ ਉਹਦੀ ਪੇਮੈਂਟ ਅਸੀਂ ਫੈਕਟਰੀ ਕਰੂਗੀ। ਇਸ ਵਿਸ਼ਵਾਸ ਤੇ ਮੈਂ ਕਿਉਂ ਮੈਂ ਇਹਨਾਂ ਨੂੰ ਜਾਣਦਾ ਵੀ ਦੋਨਾਂ ਨੂੰ, ਇਸ ਵਿਸ਼ਵਾਸ ਤੇ ਮੈਂ ਉਹਨਾਂ ਨੂੰ ਲੱਡੂ ਦੇ ਦਿੱਤੇ। ਦੋ ਲੱਖ ਸੱਠ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਲੱਡੂ ਸੀ। ਜਦੋਂ ਇਹ ਚਾਰ ਇਲੈਕਸ਼ਨ ਹਾਰ ਗਏ, ਉਦੋਂ ਮੁੜ ਕੇ ਮੇਰੇ ਪੈਸੇ ਦੱਬ ਗਏ। ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਕਹਿੰਦਾ ਰਿਹਾ, ਸਾਲ ਦੋ ਸਾਲ ਇਹਨਾਂ ਦੇ ਪਿੱਛੇ ਫਿਰਦਾ ਰਿਹਾ ਸਾਲ ਕਿ ਵੀ ਮੇਰੇ ਪੈਸੇ ਦਿਓ, ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ ਮੇਰਾ। ਹੁਣ ਤੱਕ ਪੈਸੇ ਪੈਂਡਿੰਗ ਨੇ ਉਹ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ। ਉਦੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਇੱਕ ਇੱਥੇ ਹੁੰਦਾ ਸੀ ਅਫਸਰ ਲੱਗਿਆ ਹੁੰਦਾ ਸੀ ਅਕਾਲੀ ਦਲ ਦਾ, ਉਹਦੇ ਨਾਲ ਰਲ ਕੇ ਮੇਰੇ ਤੇ ਝੂਠੇ ਪਰਚੇ ਕਰਾਏ। ਚਾਰ ਪਰਚੇ ਮੇਰੇ ਤੇ ਝੂਠੇ ਹੋਏ, ਘਰੋਂ ਚੱਕ ਕੇ ਮੈਨੂੰ ਝੂਠੇ ਪਰਚੇ ਦਿੱਤੇ ਗਏ। ਇਹ ਅਕਾਲੀ ਦਲ ਦੇ ਇਹਨਾਂ ਨੇ ਕਰਵਾਏ ਸੀ ਰਲ ਕੇ ਇੱਕ ਅਫਸਰ ਨਾਲ। ਤੇ ਮੇਰੇ ਪੈਸਿਆਂ ਦਾ ਵਿਰੋਧ ਆ, ਮੇਰੇ ਪੈਸੇ ਨੇ, ਮੇਰੇ ਪੈਸੇ ਦਿੱਤੇ ਜਾਣ। ਅਸੀਂ ਕੋਈ ਗਲਤ ਕੰਮ ਦਾ ਕਰ ਸਹੀ ਕੰਮ ਕਰਦੇ ਅਸੀਂ ਅਸੀਂ ਇਹ ਚੀਜ਼ ਵੇਚੀ ਇਹਨਾਂ ਨੂੰ, ਇਹਨਾਂ ਨੇ ਵਿਸ਼ਵਾਸਘਾਤ ਕੀਤਾ ਸਾਡੇ ਨਾਲ। ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਛੋਟੀ ਮੋਟੀ ਅਮਾਉਂਟ ਨਹੀਂ ਹੁੰਦੀ, ਇਹਨਾਂ ਕਹਿੰਦੇ ਅੱਠ ਸਾਲ ਦੀ ਬਣਨੀ ਖੜੀ ਮੇਰੇ ਕੋਲ। ਇਸ ਕਰਕੇ ਮੈਂ ਇਸ ਚੀਜ਼ ਦਾ ਵਿਰੋਧ ਕਰ ਰਿਹਾ ਕਿ ਮੇਰੇ ਪੈਸੇ ਦਵਾਏ ਜਾਣ ਇਹਨਾਂ ਤੋਂ।
ਜੇ ਇਹ ਪੈਸੇ ਨਹੀਂ ਦਿੰਦੇ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਮੈਂ ਇਸ ਤਰ੍ਹਾਂ ਇਹਨਾਂ ਦਾ ਵਿਰੋਧ ਕਰਦਾ ਰਹੂੰਗਾ। ਮੈਂ ਅਕਾਲੀ ਦਲ ਦਾ ਪੂਰਾ ਵਿਰੋਧ ਕਰੂੰਗਾ, ਜਿੰਨਾ ਹੋ ਸਕਦਾ ਉਨਾ ਵਿਰੋਧ ਕਰਾਂਗੇ ਅਸੀਂ ਇਹਨਾਂ ਦਾ। ਲੋਕਾਂ ਨੂੰ ਸੁਨੇਹੇ ਲਾਵਾਂਗੇ ਇਹਨਾਂ ਨੂੰ ਵੋਟ ਨਾ ਪਾਈ ਜਾਵੇ ਕਿ ਸਿਰੇ ਤੇ ਠੱਗ ਚੋਰ ਨੇ ਇਹ, ਕਿ ਲੋਕਾਂ ਨੂੰ ਠੱਗੀਆਂ ਮਾਰਦੇ ਨੇ। ਜੇ ਕੋਈ ਇਹਨਾਂ ਦੇ ਵਿਰੋਧ ਖਿਲਾਫ ਬੋਲਦਾ ਫਿਰ ਇਹ ਝੂਠੇ ਪਰਚੇ ਕਰਾਉਂਦੇ ਨੇ। ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਹੈਗਾ, ਮੈਂ ਇਹਨਾਂ ਖਿਲਾਫ ਬੋਲੂੰਗਾ। ਇੱਕ ਜ਼ਿੰਦਗੀ ਮਿਲੀ ਹੈ, ਵਾਰ-ਵਾਰ ਜ਼ਿੰਦਗੀ ਨਹੀਂ ਮਿਲਦੀ। ਆਪਣੇ ਕੋਲ ਪੈਸੇ ਨੇ, ਆਪਣੇ ਕੋਲ ਦੋ ਨੰਬਰ ਦੇ ਪੈਸੇ ਨੇ, ਇੱਕ ਨੰਬਰ ਦੇ ਪੈਸੇ ਨੇ, ਆਪਣੇ ਦਾ ਸਮਾਨ ਵੇਚਿਆ ਇਹਨਾਂ ਨੂੰ, ਮੁੱਕਰ ਗਏ ਗੱਲ ਜੋਦਾ ਇਹਨਾਂ ਦੀ।